ਓਏ ਅਮਲੀ ਦੀ ਕਾਂਟੋ ਫੁੱਲਾਂ ਤੇ। ਉਹ ਤੇਰੀ ਸਾਲੋ। ਓਏ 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 ਓਏ।
ਉਹ ਤਾਇਆ, ਤੈਨੂੰ ਕੀ ਹੋ ਗਿਆ? ਸਾਓ ਸਾਈ ਹੋਇਆ ਹੋਣਾ।
ਓ ਮੇਰੇ ਮਗਰ ਪੁਲਿਸ ਲੱਗ ਗਈ, ਮਾੜਾ ਜਿਹਾ ਵੇਖੀ ਮੁੜ ਕੇ।
ਮੁਲਾਜ਼ਮੋ, ਕੀ ਗਲਤੀ ਹੋ ਗਈ ਸਾਡੇ ਤਾਏ ਤੋਂ?
ਉਹ ਮੈਨੂੰ ਤੇਰੇ ਤਾਏ ਦਾ ਤਾਂ ਪਤਾ ਨਹੀਂ, ਮੈਥੋਂ ਪਤਾ ਨਹੀਂ ਕਿਹੜੀ ਗਲਤੀ ਹੋਈ ਆ, ਜਿਹੜੇ ਪਿੰਡ ਜਾਣਾ ਮੇਰੇ ਮਗਰ ਪੁ- ਕੁੱਤੇ ਪੈ ਜਾਂਦੇ ਆ। ਆ ਤੁਹਾਡੇ ਪਿੰਡ ਵੀ ਕੁੱਤਾ ਪੈ ਗਿਆ, ਵੇਖੀ ਮੜਾ ਉਹਨੂੰ ਯਾਰ, ਇੱਧਰ ਤਾਂ ਨਹੀਂ ਆਉਂਦਾ।
ਉਹ ਮੁਲਾਜ਼ਮੋ, ਮੈਂ ਕੁੱਤਾ ਤਾਂ ਬਾਅਦ ਚ ਦੇਖੂੰਗਾ, ਪਹਿਲਾਂ ਮੈਨੂੰ ਆਦਾ ਤਾਇਆ ਦੇਖਣ ਦਿਓ।
ਤਾਇਆ।
ਓਏ ਓਹੋ, ਓ ਜਾ ਮੁਲਾਜ਼ਮੋ, ਉਹ ਮੈਨੂੰ ਤਾਂ ਮਾਰਤਾ ਹੈ ਨਾ ਸੰਨੇ ਸਾਨੀ। ਓ ਹੋ ਹੋ।